ਲਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਸੇਵਾਦਾਰ ਲੱਗੇ ਨੇ ਫ਼ਤਹਿਗੜ੍ਹ ਸਾਹਿਬ ਜਾਣ ਦੀ ਤਿਆਰੀ ਆਪਣੀ, ਟਰਾਲੀ ਕਰ ਰਹੇ ਨੇ ਤਿਆਰ, ਕੀਰਤਨ, ਹਰਸ਼, ਇੱਧਰ ਸਾਵਲ। ਤੇ ਅੱਜ ਆਪਾਂ ਸ਼ਾਮ ਨੂੰ 5 ਵਜੇ ਪਾਵਾਂਗੇ ਚਾਲੇ। ਅੱਜ 24 ਤਰੀਕ ਏ। ਲੈ ਵੀ ਆਪਾਂ ਅੱਧਾ ਟਰਾਲੀ ਦਾ ਕੰਮ ਕਰਕੇ ਆਪਾਂ ਲੈਣ ਆਏ ਆਂ ਹੁਣ ਗੱਠੇ। ਗੱਠੇ ਵਿਛਾ ਕੇ, ਉੱਤੇ ਗੱਦੇ ਵਿਛਾ ਕੇ, ਉੱਤੇ ਗਲੀਚੇ ਵਿਛਾ ਕੇ ਵਧੀਆ ਜਿਹੇ, ਤੇ ਫਿਰ ਕਰਕੇ ਸੇਵਾਦਾਰ ਇਕੱਠੇ ਕਰਕੇ ਤਿਆਰੀ ਕਰਕੇ ਅਰਦਾਸ, ਫਿਰ ਮਾਰਾਂਗੇ ਚਾਲਾਂ ਆਪਾਂ ਸ੍ਰੀ ਫ਼ਤਹਿਗੜ੍ਹ ਸਾਹਿਬ। ਲੈ ਵੀ ਸੇਵਾਦਾਰ ਲੱਗ ਪਏ ਨੇ ਆਪਣੀ ਸੇਵਾ ਤੇ ਹੁਣ। ਲੈ ਵੀ ਹਰਸ਼ ਸਿੰਘ, ਕੀਰਤਨ ਸਿੰਘ, ਗੁਰਮੇਲ, ਤਾਜਾ ਉੱਤੇ ਵੇਖ ਰਿਹਾ ਕੋਈ ਆ ਨਾ ਜਾਵੇ ਜਿਨ੍ਹਾਂ ਦੇ ਗੱਠੇ ਨੇ।
ਉਹਨੂੰ ਫੜਾ ਤਾਜ ਨੂੰ ਇੱਕ ਵਾਰ।
ਲੋ ਵੀ ਆਪਾਂ ਇੱਥੇ ਡਾਲਾ ਵੈਲਡ ਕਰਾ ਰਹੇ ਆਂ, ਤਰਪਾਲ ਮਾਰਾਂਗੇ ਉੱਤੇ, ਇਹਦੀ ਬੈਕ ਰੱਖਾਂਗੇ ਆਪਾਂ, ਇਸ ਕਰਕੇ ਆਪਾਂ ਡਾਲਾ ਵੈਲਡ ਕਰਾ ਰਹੇ ਆਂ। ਲੈ ਵੀ ਸਿੰਘੋ, ਲਿਆ ਕੇ ਗੱਠੇ ਟਰਾਲੀ ਕਰਤੀ ਸਾਫ਼ ਆਪਾਂ, ਲੱਗੇ ਨੇ ਸੇਵਾਦਾਰ। ਟਰਾਲੀ ਕਰਕੇ ਸਾਫ਼, ਵਿਛਾ ਕੇ ਗੱਠੇ, ਰੱਖ ਕੇ ਗੱਦੇ ਗਲੀਚੇ। ਲੈ ਵੀ ਵਾਹਿਗੁਰੂ ਜੀ।
ਠੀਕ ਹੈ।
ਰੱਸੀਆਂ ਮਾਰਨ ਲੱਗ ਪਏ ਨੇ ਹੁਣ।
ਬਸ ਲੈ ਨਾ, ਥੋੜਾ ਜਿਹਾ ਗੈਪ ਲੈ, ਗੈਪ ਜਿੰਨਾ ਫੁੱਟ ਜੀ ਨਾ ਗੈਪ।
ਲਓ ਵੀ ਵਾਹਿਗੁਰੂ ਜੀ, ਪਰਾਲੀ ਵਿਛਾ ਕੇ ਮਾਰ ਲਈ ਰੱਸੀ, ਹੁਣ ਉੱਤੇ ਪਾਵਾਂਗੇ ਤਰਪਾਲ ਆਪਾਂ।
ਨਹੀਂ, ਨਾ ਮੈਂ ਡੋਲ ਆਪਣਾ ਦਰੀ ਕੱਢੀ, ਝਾੜ ਕੇ ਚੱਲ ਗਏ।
ਤੈਨੂੰ ਡੰਡਾ ਜਿਹਾ ਲੈ ਦਈਏ।
ਲੈ ਵੀ ਤਰਪਾਲ ਪਾ ਤੀ ਸਿੰਘਾਂ ਨੇ, ਕਰਤੀ ਕਵਰ ਪੂਰੀ ਟਰਾਲੀ। ਟਰਾਲੀ ਲੱਗਦੀ ਵੀ ਪੂਰੀ ਮੈਂ ਨਾ 20-25 ਫੁੱਟ ਦੇ ਨੇੜੇ।
ਡਬਲ ਤੇ ਕਰਨਾ ਫਿਰ ਪੂਰੀ ਪੂਰੀ ਹੋ ਜਾਏਗੀ ਡਬਲ ਉੱਤੇ ਉੱਤੇ। ਦੂਜੀ ਤਰਪਾਲ ਆਈ ਹੈ ਵੱਡੀ।
ਆਹੋ, ਫਿਰ ਥੱਲੋਂ ਕੰਮ ਨਹੀਂ, ਇੰਜ ਅੰਦਰਲੇ ਪਾਸੇ ਡਬਲ ਕਰਨੀ।
ਬਸ ਉੱਤੇ ਹੀ ਪਾ ਦਿਆਂਗੇ ਡਬਲ ਇਸ ਤਰ੍ਹਾਂ ਦੇ ਕਰਕੇ।
ਫਿਰ ਉੱਤੇ ਤਰਪਾਲ।
ਲੈ ਵੀ ਸੇਵਾਦਾਰਾਂ ਵਾਸਤੇ ਚਾਹ ਵੀ ਆ ਗਈ ਏ। ਵਾਹ ਜੀ ਵਾਹ, ਇੰਨੀ ਖੇਚਲ। ਵਾਹ ਜੀ ਵਾਹ। ਸਾਵਲ ਸਿੰਘ ਵੜੈਚ, ਵੜੈਚ ਘਰੋਂ ਆਈ ਏ ਚਾਹ।
ਬਸ। ਪੀ ਕੇ ਆਇਆ ਹੁਣ।
ਵਾਹ ਜੀ ਵਾਹ।
ਹੋਰ ਨਾ ਖਿੱਚ ਗੁਰਮੇਲ।
ਨਿਊ ਮਾਡਲ ਕੀਰਤਨ, 25 ਫੁੱਟ ਟਰਾਲੀ ਏ।
ਜ਼ਿਆਦਾ ਨਾ ਖਿੱਚ।
ਉਧਰੋਂ ਬੰਨ੍ਹ ਕੇ ਇੱਧਰ ਖਿੱਚ ਲਾਂਗੇ ਥੋੜ੍ਹੀ।
ਲੈ ਆ ਥੋੜੀ।
ਸਟਾਰਟ ਕਰ ਦੇਣਾ, ਚਾਹ ਚੁੱਕ ਲੈ।
ਉਹ ਆਉਂਦੀ ਪਈ, ਲੈਣ ਗਿਆ ਤਾਜ।
ਪਹਿਲਾਂ ਗੁਰਮੇਲ ਪਾ ਲਾ ਢਿੱਲੀ ਢਿੱਲੀ ਸਾਰੇ, ਫਿਰ ਖਿੱਚ ਲਈ। ਵਿਰਲੀ ਤੋੜੋਂ ਹੀ ਮਾਰਨੀ, ਇੱਕ ਇੱਕ ਛੱਡ ਕੇ ਮਾਰਨੀ, ਤੂੰ ਮਾਰ ਛੱਡੀ ਨਾਲੋਂ ਨਾਲ।
ਛੱਡ ਕੇ ਮਾਰਦੇ ਆ।
ਪਿੱਛੋਂ ਚੁੱਕ।
ਚੱਲ ਫੜ ਲੈ।
ਲੋ ਵੀ ਗੱਦੇ ਵੀ ਆ ਗਏ ਨੇ ਤਰਪਾਲ ਮਾਰ ਕੇ। ਮੀਂਹ ਕਣੀ ਦਾ ਮੌਸਮ, ਉੱਤੇ ਆਪਾਂ ਮੋਮੀਆਂ ਦੇ ਰਹੇ ਹਾਂ, ਅਗਰ ਮੀਂਹ ਆ ਜੇ ਤਰਪਾਲ ਚੋਏ ਨਾ।
ਵਾਹਿਗੁਰੂ, ਤਰਪਾਲ ਦੇ ਉੱਤੇ ਫਿਰ ਤਰਪਾਲ। ਮੀਂਹ ਕਣੀ ਦਾ ਮੌਸਮ ਹੈ। ਫੁੱਲ ਤਿਆਰੀ ਆਪਣੀ ਤਾਂ। ਲੈ ਵੀ ਕੰਮ ਹੋ ਗਿਆ ਕੰਪਲੀਟ ਤੇ ਗੱਦੇ ਵਿਛਾ ਰਹੇ ਨੇ ਸਿੰਘ।
ਇੰਜ ਤੇ ਵਿਛਾ, ਇੰਨੇ ਦੇ ਘੱਟ ਦੀ ਸਾਰੇ ਐਵੇਂ ਜ਼ਿਆਦਾ ਰਹਿੰਦੀ ਐ, ਐਵੇਂ ਜ਼ਿਆਦਾ ਨਹੀਂ ਵਿੱਚ ਆ ਗਈ।
ਅੰਜ ਤਾਂ ਧਰ ਕੇ ਵੇਖੀਂ, ਅੰਜ ਦੀ ਕਿੰਨੀ ਕੁ ਰਹਿੰਦੀ ਹੈ।
ਐਵੇਂ ਸਭ ਘੱਟ ਰਹਿੰਦੀ ਮਾਰ। ਇੰਜ ਦੀ ਵਿਛਾ।
ਲੈ ਵੀ ਗੱਦੇ ਵਿਛਾ ਕੇ, ਚਾਦਰ ਝਾੜ ਕੇ, ਗਲੀਚਾ ਉੱਤੇ ਵਿਛਾਣ ਲੱਗੇ ਆ। ਤੇ ਪਿਓ ਨੇ ਚੁੱਕਿਆ ਪੁੱਤਰ, ਪੁੱਤਰ ਕਹਿੰਦਾ ਪਿਓ ਨੂੰ ਜਾਣ ਨਹੀਂ ਦੇਣਾ, ਪਿਓ ਕਹਿੰਦਾ ਮੈਂ ਜਾਣਾ ਹੈ।
4 ਸਾਲ ਹੋ ਗਏ।
ਲੋ ਵੀ ਫਾਈਨਲ ਸਮਾਨ ਆਉਣ ਲੱਗ ਪਿਆ ਆਪੋ ਆਪਣਾ, ਬੈਗ, ਕੰਬਲ, ਤੇ ਬਾਕੀ ਸੰਗਤਾਂ ਆ ਰਹੀਆਂ ਨੇ। ਬਸ ਟਰਾਲੀ ਆਪਣੀ ਰੈਡੀ ਹੈ। ਲੋ ਵੀ ਡਰਾਈਵਰ ਸਾਹਿਬ ਆ ਗਏ ਨੇ ਕੰਬਲ ਲੈ ਕੇ। ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ। ਟਰੈਕਟਰ ਟਰਾਲੀ ਜਮਾ ਤਿਆਰ ਏ। ਬਸ ਹੌਲੀ ਹੌਲੀ ਸਾਰੇ ਆ ਰਹੇ ਨੇ। ਤੁਹਾਨੂੰ ਵਿਖਾਵਾਂਗੇ ਫੁੱਲ ਵਲੌਗ ਸਾਰਾ ਸ਼੍ਰੀ ਫ਼ਤਹਿਗੜ੍ਹ ਸਾਹਿਬ।
ਲੋ ਵੀ ਕੰਮ ਕਰਕੇ ਫਾਈਨਲ, ਗੁਰੂ ਘਰ ਕਰਾ ਕੇ ਅਰਦਾਸ, ਟੇਕ ਕੇ ਮੱਥਾ, ਪਾਣ ਲੱਗਿਆ ਚਾਲੇ। 6:30 ਦਾ ਟਾਈਮ ਹੋ ਗਿਆ। ਲੋ ਵੀ ਆਪਾਂ 3 ਵਜੇ ਪਹੁੰਚ ਗਏ ਹਾਂ ਸ਼੍ਰੀ ਫ਼ਤਹਿਗੜ੍ਹ ਸਾਹਿਬ। ਅੱਜ ਦਾ ਵਲੋਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ। 27, 28 ਦਾ ਵਲੋਗ ਆਪਾਂ ਫਿਰ ਸੈਕਿੰਡ ਵਲੋਗ ਪਾਵਾਂਗੇ। ਤੇ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ ਤੇ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।